ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਦੇਖਣ ਵਾਲਿਆਂ ਨੂੰ ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਗੱਲ ਕਰਾਂਗੇ ਪਾਰਟ 1 ਮਹਾਰਾਜਾ ਰਣਜੀਤ ਸਿੰਘ ਸਿੱਖ ਰਾਜ ਦੀ, ਜਿਹੜੀ ਕਿ ਜਾਣਕਾਰੀ ਹੈ ਬੱਚਿਆਂ ਨੂੰ ਹੋਣੀ ਬਹੁਤ ਜ਼ਰੂਰੀ ਹੈ। ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਹੁੰਦਾ ਹੈ ਜੀ 13 ਨਵੰਬਰ 1780 ਦੇ ਵਿੱਚ। ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਜੀ ਮਹਾਂ ਸਿੰਘ, ਜਿਹੜੇ ਇੱਕ ਉਸ ਟਾਈਮ ਜਿਹੜਾ ਸਾਡਾ ਪੰਜਾਬ ਸੀਗਾ, ਛੋਟੇ ਛੋਟੇ ਰਾਜੇ ਸੀਗੇ, ਰਾਜੇ ਦੀ ਮਿਸਲਾਂ ਕਹਿ ਦਿੰਦੇ ਸੀ ਉਹਨਾਂ ਨੂੰ। ਮਿਸਲਾਂ ਤੁਸੀਂ ਬਾਅਦ ਵਿੱਚ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਾਇਮ ਹੋਇਆ ਸੀ ਤਾਂ ਮਿਸਲਾਂ ਦਾ ਮਤਲਬ ਇਹ ਸੀ, ਜਿਸ ਤਰ੍ਹਾਂ ਇੱਕ ਕੰਪਨੀ ਹੁੰਦੀ ਆਰਮੀ ਦੀ, ਜਿਸ ਤਰ੍ਹਾਂ ਇੱਕ ਕਮਾਂਡਰ ਹੁੰਦਾ ਹੈ, ਉਹਦੀ ਆਰਮੀ ਹੁੰਦੀ ਹੈ, ਉਸ ਤਰ੍ਹਾਂ ਇੱਕ ਮਿਸਲਾਂ, ਅਲੱਗ-ਅਲੱਗ ਮਿਸਲਾਂ ਦੇ ਵਿੱਚ ਇਹਨਾਂ ਨੂੰ ਸਾਰਿਆਂ ਨੂੰ ਇਕੱਠਾ ਕਰਕੇ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਮੋਤੀ ਜਿਹੜੇ ਮਾਲਾ ਦੇ ਵਿੱਚ ਪਰੋ ਕੇ ਸਿੱਖ ਰਾਜ ਕਾਇਮ ਕੀਤਾ, ਇੱਕ ਵੱਡਾ ਰਾਜ ਬਣਾਇਆ। ਇਸੇ ਕਰਕੇ ਉਹਨਾਂ ਨੂੰ ਮਹਾਰਾਜਾ ਕਿਹਾ ਜਾਂਦਾ। ਜਿਹੜੇ ਛੋਟੇ-ਛੋਟੇ ਰਾਜੇ ਸੀਗੇ, ਉਹਨਾਂ ਦੇ ਵਿੱਚ ਜਿਹੜੇ ਸਰਦਾਰ ਮਹਾਂ ਸਿੰਘ ਉਹਨਾਂ ਦੇ ਪਿਤਾ ਸੀਗੇ, ਉਹ ਇੱਕ ਸੁਕਰਚੱਕੀਆ ਮਿਸਲ ਹੁੰਦੀ ਸੀਗੀ, ਉਹਨਾਂ ਦੇ ਉਹ ਕਮਾਂਡਰ ਸੀਗੇ। ਮਹਾਰਾਜਾ ਰਣਜੀਤ ਸਿੰਘ ਦੀ ਜਦੋਂ ਉਮਰ 12 ਸਾਲ ਹੈ ਤੇ ਉਹਨਾਂ ਦੇ ਇੱਕ ਚੇਚਕ ਦੀ ਬਿਮਾਰੀ ਹੁੰਦੀ ਹੈ ਤੇ ਉਹਨਾਂ ਦੀ ਬਚਪਨ ਦੇ ਵਿੱਚ ਜਦੋਂ ਚੇਚਕ ਦੀ ਬਿਮਾਰੀ ਨਾਲ ਉਹਨਾਂ ਦੀ ਇੱਕ ਅੱਖ ਚਲੇ ਜਾਂਦੀ ਹੈ ਤੇ 12 ਸਾਲ ਦੀ ਉਮਰ ਜਦੋਂ ਉਹਨਾਂ ਦੀ ਹੁੰਦੀ ਹੈ ਤੇ ਮਹਾਰਾਜਾ ਰਣਜੀਤ ਸਿੰਘ ਉਸ ਟਾਈਮ ਬਹੁਤ ਵਧੀਆ, ਜਾਣੀ ਕਿ ਘੋੜਸਵਾਰੀ ਔਰ ਬੜਾ ਸ਼ਾਸਤਰ ਵਿੱਦਿਆ ਜਿਹੜੀ ਸੀਗੀ ਬਹੁਤ ਵਧੀਆ ਉਹਨਾਂ ਨੇ ਸਿੱਖ ਲਈ ਸੀਗੀ। ਬਚਪਨ ਤੋਂ ਹੀ ਉਹ ਟ੍ਰੇਨਿੰਗ ਕਰਦੇ ਸੀ। ਜਦੋਂ 4 ਸਾਲ ਦੀ ਉਮਰ ਦੇ ਵਿੱਚ ਸੀਗੇ ਮਹਾਰਾਜਾ ਰਣਜੀਤ ਸਿੰਘ ਤੇ ਪਿੰਡ ਦੇ ਵਿੱਚ ਹੀ ਜਿਹੜਾ ਗੁਜਰਾਂਵਾਲਾ ਸ਼ਹਿਰ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਜਿੱਥੇ ਉਹਨਾਂ ਦਾ ਜਨਮ ਹੋਇਆ, ਗੁਜਰਾਂਵਾਲਾ ਦੇ ਵਿੱਚ ਇੱਕ ਪਿੰਡ ਪੈਂਦਾ ਬਡਰੁੱਖਾਂ, ਬਡਰੁੱਖਾਂ ਪਿੰਡ 'ਚ ਜਨਮ ਹੋਇਆ। ਬਾਅਦ 'ਚ ਗੁਜਰਾਂਵਾਲਾ ਆ ਗਏ ਤੇ ਗੁਜਰਾਂਵਾਲੇ ਦੇ ਵਿੱਚ ਜਿਹੜਾ ਪਾਠੀ ਸਿੰਘ ਸੀਗਾ ਉਸ ਟਾਈਮ ਗੁਰਦੁਆਰੇ ਦੇ ਵਿੱਚ ਹੀ ਲੋਕ ਪੜ੍ਹਾਇਆ ਕਰਦੇ ਸੀਗੇ, ਉੱਥੋਂ ਹੀ ਉਹਨਾਂ ਨੇ ਗੁਰਮੁਖੀ ਸਿੱਖੀ। ਤੇ ਮਹਾਂ ਸਿੰਘ ਜਿਹੜਾ ਸੀਗਾ, 12 ਸਾਲ ਦੀ ਉਮਰ ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਹੁੰਦੀ ਹੈ, ਉਹਨਾਂ ਦੀ ਇੱਕ ਬਿਮਾਰੀ ਦੇ ਨਾਲ ਮੌਤ ਹੋ ਜਾਂਦੀ ਹੈ। ਮਹਾਰਾਜਾ ਰਣਜੀਤ ਸਿੰਘ ਜਿਹੜੇ ਸੀਗੇ ਇੱਕ ਸੰਧਾਵਾਲੀਆ ਜਿਹੜਾ ਇੱਕ ਫੈਮਿਲੀ ਸੀਗੀ ਉਹਦੇ ਵਿੱਚ ਸੀਗੇ ਤੇ ਇਹਨਾਂ ਦਾ ਅਸਲੀ ਜਿਹੜਾ ਗੋਤ ਸੀਗਾ ਉਹ ਵੜੈਚ ਸੀਗਾ, ਵੜੈਚ ਜੱਟ। ਔਰ ਇਹਨਾਂ ਦੀ ਮਾਤਾ ਜਿਹੜੀ ਸੀਗੀ ਰਾਜ ਕੌਰ, ਉਹਨਾਂ ਦਾ ਸਿੱਧੂ ਜੱਟ ਗੋਤ ਸੀਗਾ। ਉਹ ਇੱਕ ਮਹਾਰਾਜਾ ਜਿਹੜਾ ਸੀਗਾ ਗਜਪਾਲ ਸਿੰਘ, ਉਹਨਾਂ ਦੀ ਲੜਕੀ ਸੀਗੀ ਜਿਹੜਾ ਜੀਂਦ ਦਾ ਰਾਜਾ ਸੀਗਾ। ਜਦੋਂ ਇਹਨਾਂ ਦਾ ਜਨਮ ਹੁੰਦਾ ਹੈ ਉਸ ਟਾਈਮ ਇਹਨਾਂ ਦੀ ਇੱਕ ਬਹੁਤ ਸਾਰੀ ਇੰਟਰਸਟਿੰਗ ਕਿੱਸੇ ਵੀ ਇਹਨਾਂ ਦੇ ਬਚਪਨ ਦੇ। ਸ਼ਿਕਾਰ ਖੇਡਣ ਵਾਸਤੇ ਇਹ ਜਦੋਂ ਜਾਂਦੇ ਆ ਤੇ ਉਸ ਟਾਈਮ ਇਹਨਾਂ ਦੇ ਸ਼ਿਕਾਰ ਕਰਨ ਗਿਆਂ ਦੇ ਇੱਕ ਝੜਪ ਹੋ ਜਾਂਦੀ ਹੈ। ਜਿਹੜਾ ਅਸਮਤ ਖਾਨ ਨਾਮ ਦਾ ਇੱਕ ਮੁਸਲਮਾਨ ਜਿਹੜਾ ਤਗੜਾ ਜਰਨੈਲ ਸੀਗਾ ਉਸ ਟਾਈਮ ਦੇ ਵਿੱਚ, ਤੇ ਉਸ ਟਾਈਮ ਮਹਾਰਾਜਾ ਰਣਜੀਤ ਸਿੰਘ ਦੀ ਉਮਰ ਸਿਰਫ ਕੋਈ 13 ਕੁ ਸਾਲ ਦੀ ਉਮਰ ਸੀਗੀ। ਉਹਦੇ ਨਾਲ ਸ਼ਿਕਾਰ ਨੂੰ ਲੈ ਕੇ ਇੱਕ ਬਹਿਸ ਹੋ ਜਾਂਦੀ ਹੈ। ਬਹਿਸ ਹੁੰਦਿਆਂ ਹੁੰਦਿਆਂ ਮਹਾਰਾਜਾ ਰਣਜੀਤ ਸਿੰਘ ਉਹਨਾਂ ਨਾਲ ਤਲਵਾਰਬਾਜ਼ੀ ਲੜਨ ਲੱਗ ਜਾਂਦੇ ਆ, ਆਪਸ 'ਚ ਇਹਨਾਂ ਦੀ ਲੜਾਈ ਹੋ ਜਾਂਦੀ ਹੈ। ਤੇ ਮਹਾਰਾਜਾ ਰਣਜੀਤ ਸਿੰਘ ਤਲਵਾਰ ਦੇ ਬੜੇ ਧਨੀ ਸੀਗੇ।
ਤੇ ਉਸ ਟਾਈਮ ਇਹ ਜਿਹੜਾ ਤਲਵਾਰ ਦਾ ਇਹਨਾਂ ਦਾ ਪਿਛਲੀ ਜਿਹੜੀ ਮੁੱਠ ਹੁੰਦੀ ਹੈ ਤਲਵਾਰ ਦੀ, ਉਹਦੇ ਵਿੱਚ ਤਲਵਾਰ ਨੂੰ ਫਸਾ ਕੇ ਉਹਨੂੰ ਨਿਹੱਥਾ ਕਰਕੇ ਤੇ ਉਹਦੀ ਗਰਦਨ ਜਿਹੜੀ ਧੜ ਨਾਲੋਂ ਅਲੱਗ ਕੀਤੀ 13 ਸਾਲ ਦੀ ਉਮਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ। ਔਰ ਮਾਤਾ ਰਾਜ ਕੌਰ ਦੀ ਕੁੱਖੋਂ ਜਦੋਂ ਇਹਨਾਂ ਦਾ ਜਨਮ ਹੁੰਦਾ 13 ਨਵੰਬਰ 1780 ਦੇ ਵਿੱਚ, ਕੁਝ ਸਾਲਾਂ ਦੇ ਵਿੱਚ ਹੀ ਇਹਨਾਂ ਦੇ ਪਿਤਾ ਜੀ ਚਲੇ ਜਾਂਦੇ ਆ। ਇਹਨਾਂ ਦੇ ਜਿਹੜੇ ਦਾਦਾ ਸੀਗੇ ਉਹ ਜਿਹੜੇ ਚੜ੍ਹਤ ਸਿੰਘ, ਇਹਨਾਂ ਦੇ ਦਾਦਾ ਤੇ ਇਹਨਾਂ ਦੀ ਦਾਦੀ ਦੇਸਾ ਕੌਰ ਸੀਗੇ। ਜਿਹੜਾ ਦਾਦਾ ਚੜ੍ਹਤ ਸਿੰਘ ਸੀਗਾ, ਅਖੀਰ ਤੱਕ ਮਹਾਰਾਜਾ ਰਣਜੀਤ ਸਿੰਘ ਜਿਹੜੇ ਸੀਗੇ ਉਹ ਚੜ੍ਹਤ ਸਿੰਘ ਦਾਦੇ ਦਾ, ਜਿੱਦਾਂ ਪੋਤਿਆਂ ਨੂੰ ਮਾਣ ਹੁੰਦਾ ਆਪਣੇ ਦਾਦਿਆਂ ਦੇ ਉੱਤੇ, ਤੇ ਉਹ ਸ਼ੁਰੂ ਤੋਂ ਹੀ ਚੜ੍ਹਤ ਸਿੰਘ ਦਾ ਨਾਂ ਲੈਂਦੇ ਸੀਗੇ, ਕਿਉਂਕਿ ਇੱਕ ਕਹਾਣੀ ਜੁੜਦੀ ਹੈ ਅਹਿਮਦ ਸ਼ਾਹ ਅਬਦਾਲੀ ਨਾਲ, ਉਹ ਵੀ ਇਹਦੇ 'ਚ ਮੈਂ ਦੱਸਦਾ ਤੁਹਾਨੂੰ। ਚੜ੍ਹਤ ਸਿੰਘ ਜੀ ਦੀ ਮੌਤ ਜਦੋਂ ਕਸ਼ਮੀਰ ਦੇ ਦੋ ਰਾਜੇ ਆਪਸ ਵਿੱਚ ਲੜਦੇ ਆ, ਉਹਨਾਂ ਦੀ ਸੁਲ੍ਹਾ ਕਰਾਉਣ ਵਾਸਤੇ ਚੜ੍ਹਤ ਸਿੰਘ ਜੀ ਕਸ਼ਮੀਰ ਜਾਂਦੇ ਆ। ਕਸ਼ਮੀਰ ਗਏ ਤਾਂ ਉੱਥੇ ਇੱਕ ਜਿਹੜੀ ਰਾਈਫਲ ਜਦੋਂ ਉਦੋਂ ਹੁੰਦੀ ਸੀਗੀ, ਉਹਦੇ ਵਿੱਚ ਇੱਕ ਬਰੂਦ ਭਰਿਆ ਜਾਂਦਾ ਸੀਗਾ। ਬਰੂਦ ਭਰ ਕੇ ਉਹਦੇ 'ਚ ਬਰੂਦ ਉਹਨਾਂ ਤੋਂ ਜ਼ਿਆਦਾ ਭਰਿਆ ਗਿਆ। ਜਦੋਂ ਉਹ ਰਫਲ ਉਹ ਚਲਾਉਂਦੇ ਆ ਤੇ ਉਹ ਫਟ ਜਾਂਦੀ ਆ ਰਫਲ, ਤੇ ਉਹਨਾਂ ਦੇ ਗੋਲੀ ਲੱਗਦੀ ਆ, ਉਹਨਾਂ ਦੀ ਮੌਤ ਹੋ ਜਾਂਦੀ ਆ ਜੇ ਉਹ ਰਾਈਫਲ ਫਟਣ ਦੇ ਨਾਲ। ਤੇ ਉਹ ਤੁਸੀਂ ਪੁਰਾਣੇ ਟਾਈਮਾਂ ਦੇ ਪੁਰਾਣੀਆਂ ਫਿਲਮਾਂ ਦੇ ਵਿੱਚ ਦੇਖਿਆ ਹੋਣਾ, ਇੱਕ ਡੰਡੇ ਦੇ ਸੀਖ ਦੇ ਨਾਲ ਉਹ ਰਫਲਾਂ ਭਰੀਆਂ ਜਾਂਦੀਆਂ ਹੁੰਦੀਆਂ ਸੀ ਪੁਰਾਣੇ ਟਾਈਮ ਦੇ ਵਿੱਚ, ਗੋਰਿਆਂ ਦੇ ਟਾਈਮ ਦੇ ਵਿੱਚ। ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਕੀ ਕੀਤਾ ਸੀਗਾ ਵੀ ਉਸ ਟਾਈਮ ਦੇ ਵਿੱਚ ਜਦੋਂ, ਇਸ ਤੋਂ ਪਹਿਲਾਂ ਦੀ ਇੱਕ ਕਹਾਣੀ ਹੈ, ਜਦੋਂ ਅਹਿਮਦ ਸ਼ਾਹ ਅਬਦਾਲੀ ਲਾਹੌਰ ਦਾ ਜਿਹੜਾ ਸੂਬੇਦਾਰ ਸੀਗਾ ਉਹਨੂੰ ਇੱਕ ਗੱਲ ਪੁੱਛਦਾ, ਕਹਿੰਦਾ ਵੀ ਮੈਂ ਅੱਜ ਤੱਕ ਵੀ ਪਾਣੀਪਤ ਦੀ ਲੜਾਈ ਦੇ ਵਿੱਚ ਮੈਂ ਮਰੱਠਿਆਂ ਦਾ ਜਿਹੜਾ ਇਹੋ ਜਿਹਾ ਲੱਕ ਤੋੜਿਆ ਕਿ ਉਹ ਦੁਬਾਰਾ ਮੇਰੇ ਸਾਹਮਣੇ ਉੱਠ ਨਹੀਂ ਸਕੇ। ਦਿੱਲੀ ਦੇ ਵਿੱਚ ਜੇ ਮੈਂ ਪੈਰ ਪਾਇਆ ਤਾਂ ਦਿੱਲੀ ਦੇ ਵਿੱਚ ਕੋਈ ਸੂਰਮਾ ਮੇਰੇ ਖਿਲਾਫ ਨਹੀਂ ਉੱਠ ਸਕਿਆ। ਜਦੋਂ ਮੇਰੇ ਜਰਨੈਲ ਜਾਂ ਮੈਂ ਆਉਣਾ ਵਾਂ ਲੈ ਕੇ ਕੋਈ ਵੀ ਉੱਥੋਂ ਜਿੰਨਾ ਵੀ ਉਹ ਲੁੱਟਿਆ ਹੋਇਆ ਸਮਾਨ ਸੀਗਾ ਜਾਂ ਜਿਹੜੀਆਂ ਗੁਲਾਮ ਬਣਾ ਕੇ ਔਰਤਾਂ ਨੂੰ, ਜਿੱਦਾਂ ਕਿ ਇਸਲਾਮ ਧਰਮ ਦੇ ਵਿੱਚ ਕਨਸੈਪਟ ਹੈ ਕਿ ਜਿਹੜੀਆਂ ਗੈਰ ਮੁਸਲਮ ਆ ਜਿਹੜੀਆਂ ਔਰਤਾਂ, ਉਹਨਾਂ ਦੇ ਘਰ ਵਾਲਿਆਂ ਨੂੰ ਮਾਰੋ ਤੇ ਉਹਨਾਂ ਨੂੰ ਆਪਣੀਆਂ ਗੁਲਾਮ ਬਣਾਓ। ਉਸ ਵਕਤ ਉਹ ਜਦੋਂ ਲੈ ਕੇ ਆਉਂਦੇ ਸੀ, ਪੰਜਾਬ ਦੇ ਰਸਤੇ ਜਾਂਦੇ ਸੀਗੇ ਤਾਂ ਉਹ ਰਸਤੇ ਦੇ ਵਿੱਚ ਲੁੱਟ ਲੈਂਦੇ ਸੀਗੇ ਉਹਨਾਂ ਦੇ ਨਾਲ ਜੰਗ ਕਰਕੇ। ਤੇ ਉਸ ਵਕਤ ਉਹਨੇ ਪੁੱਛਿਆ ਸੀ ਵੀ ਇਹ ਕੌਣ ਹੈ ਵੀ ਜਿਹੜੇ ਬਾਰ-ਬਾਰ ਮੇਰੇ ਨਾਲ ਇਹ ਪੰਗਾ ਲੈ ਰਹੇ ਆ, ਬਾਰ-ਬਾਰ ਮੇਰੇ ਜਰਨੈਲਾਂ ਨੂੰ ਮਾਰ ਰਹੇ ਆ, ਬਾਰ-ਬਾਰ ਜਰਨੈਲਾਂ ਨੂੰ ਲੁੱਟ ਰਹੇ ਆ। ਤੇ ਸੂਬੇ ਨੇ ਕਿਹਾ ਸੀਗਾ ਵੀ ਇਹ ਇੱਕ ਗੁਰੂ ਨਾਨਕ ਨੂੰ ਮੰਨਣ ਵਾਲੀ ਸਿੱਖ ਕੌਮ ਹੈ, ਜਿਨ੍ਹਾਂ ਦੇ 10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਸੀਗੇ। ਉਹਨੇ ਸਾਰੀ ਹਿਸਟਰੀ ਦੱਸੀ ਤੇ ਇਹਨਾਂ ਦਾ ਜਿਹੜਾ ਮੁਖੀ ਹੈ ਉਹ ਚੜ੍ਹਤ ਸਿੰਘ ਹੈ। ਔਰ ਬਾਬਾ ਇੱਕ ਬਘੇਲ ਸਿੰਘ ਜੀ ਸੀਗੇ ਸਾਡੇ ਉਸ ਟਾਈਮ ਦੇ ਜਰਨੈਲ, ਜਦੋਂ ਚੜ੍ਹਤ ਸਿੰਘ ਜੀ ਸੀਗੇ ਉਹਨਾਂ ਨਾਲ ਹੀ ਹੁੰਦੇ ਸੀ ਉਹ ਵੀ। ਤੇ ਉਹਨਾਂ ਨੇ ਕਿਹਾ ਵੀ ਇਹ ਜਰਨੈਲਾਂ ਦੇ ਕੁਝ ਨਾਮ ਲਏ, ਕਿਹਾ ਵੀ ਇਹ ਸੀਗੇ, ਇੱਕ ਚੜ੍ਹਤ ਸਿੰਘ ਇਹਨਾਂ ਦਾ ਹੈੱਡ ਆ ਜਿਹੜਾ ਇਹ ਸਾਰਾ ਕੁਝ ਕਰਦਾ ਹੈ। ਤੇ ਉਸ ਵਕਤ ਅਹਿਮਦ ਸ਼ਾਹ ਅਬਦਾਲੀ ਨੇ ਇਹ ਗੱਲ ਕਹੀ ਸੀ ਵੀ ਇੱਕ ਦਿਨ ਇਹ ਜਿਹੜੀ ਕੌਮ ਆ, ਸਿੱਖ ਕੌਮ ਆ ਜਿਹੜੀ ਤੁਸੀਂ ਕਹਿ ਰਹੇ ਹੋ, ਜੇ ਜਿੱਦਾਂ ਤੁਸੀਂ ਦੱਸ ਰਹੇ ਹੋ ਬਿਲਕੁਲ ਹੀ ਇੱਦਾਂ ਦੇ ਆ, ਤੇ ਇਹ ਇੱਕ ਦਿਨ ਰਾਜ ਕਰਨਗੇ। ਥੋੜ੍ਹਾ ਜਿਹਾ ਬਚ ਕੇ ਰਹੋ ਇਹਨਾਂ ਦੇ ਕੋਲੋਂ ਧਿਆਨ ਦੇ ਨਾਲ, ਨਹੀਂ ਤਾਂ ਇੱਕ ਦਿਨ ਇਹ ਬਹੁਤ ਵੱਡਾ ਰਾਜ ਕਾਇਮ ਕਰਨਗੇ, ਰਾਜੇ ਹੋਣਗੇ ਇਹ। ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਜਿੱਦਾਂ ਅੱਜ 2% ਦੀ ਗਿਣਤੀ ਸੀਗੀ ਸਿੱਖਾਂ ਦੀ, ਉਸ ਵਕਤ 17 ਤੋਂ 18% ਦੀ ਗਿਣਤੀ ਸਿੱਖਾਂ ਦੀ ਹੁੰਦੀ ਸੀ। ਅਤੇ ਬਾਕੀ ਸਾਰੇ ਕੁਛ ਸਾਡੇ ਹਿੰਦੂ ਭਰਾ ਸੀਗੇ ਜਿਹੜੇ ਪੰਜਾਬੀ ਬੋਲਣ ਵਾਲੇ ਹੋ ਗਏ। ਅਤੇ ਮਹਾਰਾਜਾ ਰਣਜੀਤ ਸਿੰਘ ਦਾ ਤੁਹਾਨੂੰ ਦੱਸਿਆ ਸੀ ਵੀ ਰਾਜ ਕਿੱਥੇ ਤੱਕ ਸੀ ਪਿਛਲੀ ਵੀਡੀਓ ਦੇ ਵਿੱਚ ਮੈਂ, ਜਿਹਦੇ ਵਿੱਚ ਕਸ਼ਮੀਰ, ਤਿੱਬਤ, ਫਿਰ ਸਾਰਾ ਅਫਗਾਨਿਸਤਾਨ ਦਾ ਬਾਰਡਰ ਜਾਂਦਾ ਸੀਗਾ ਜਿਹੜਾ ਪਿਸ਼ਾਵਰ ਔਰ ਪੰਜਾਬ ਪਾਕਿਸਤਾਨ ਦਾ, ਸਾਡਾ ਅੱਜ ਦਾ ਪੰਜਾਬ ਵਿੱਚ ਜਿਹਦੇ ਹਰਿਆਣਾ ਵੀ ਸੀਗਾ, ਹਿਮਾਚਲ ਵੀ ਸੀਗਾ। ਅਤੇ ਇਹ ਸਾਰੀਆਂ ਜਿਹੜੀਆਂ ਸਤਲੁਜ ਦਰਿਆ ਤੋਂ ਪਰਲੇ ਪਰਲੇ ਪਾਸੇ ਜਿਹੜੀਆਂ ਜਿੰਨੀਆਂ ਵੀ ਦੁਆਬੇ ਤੋਂ ਲਾ ਕੇ ਇਹ ਸਾਰਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ। ਮਹਾਰਾਜਾ ਰਣਜੀਤ ਸਿੰਘ ਜਦੋਂ ਗੱਦੀ 'ਤੇ ਬੈਠਦਾ ਆ ਅਤੇ ਉਸ ਵਕਤ ਜਿਹੜੀਆਂ ਮਿਸਲਾਂ ਸੀਗੀਆਂ, ਅਲੱਗ-ਅਲੱਗ ਮਿਸਲਾਂ ਨੂੰ ਪਹਿਲਾਂ ਤਾਂ ਇਹਨਾਂ ਨੇ ਇਕੱਠਾ ਕੀਤਾ। ਮਿਸਲਾਂ ਮਤਲਬ ਅਲੱਗ-ਅਲੱਗ ਛੋਟੇ ਰਾਜੇ ਹੁੰਦੇ ਸੀ। ਰਾਜੇ ਹੁੰਦੇ ਸੀ, ਮਹਾਰਾਜਾ ਇਕੱਲਾ ਉਹਨੂੰ ਕਿਹਾ ਜਾਂਦਾ ਸੀ ਜਿਹਦੇ ਅੰਡਰ ਬਹੁਤ ਸਾਰਾ ਰਾਜ ਹੋਵੇ, ਕਈ ਰਾਜੇ ਹੋਣ। ਔਰ ਜਿਹੜੇ ਜਿਸ ਤਰ੍ਹਾਂ ਦਿੱਲੀ ਦੇ ਉੱਤੇ ਕੋਈ ਰਾਜਾ ਬੈਠਦਾ ਸੀ ਹਿੰਦੁਸਤਾਨ ਦੇ ਉੱਤੇ, ਉਹਨੂੰ ਮਹਾਰਾਜਾ ਕਹਿੰਦੇ ਹੁੰਦੇ ਸੀਗੇ। ਮਹਾਰਾਜਾ ਔਰ ਸ਼ੇਰੇ ਪੰਜਾਬ ਦਾ ਖਿਤਾਬ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੂੰ ਮਿਲਿਆ, ਔਰ ਉਹਨਾਂ ਨੇ ਸਾਰੀਆਂ ਮਿਸਲਾਂ ਨੂੰ ਇਕੱਠੀਆਂ ਕਰਕੇ ਇੱਕ ਰਾਜ ਕਾਇਮ ਕੀਤਾ। ਆਪਸ ਦੇ ਵਿੱਚ ਬਹੁਤ ਸਾਰੀਆਂ ਮਿਸਲਾਂ ਲੜਦੀਆਂ ਵੀ ਸੀਗੀਆਂ, ਕਈ ਇਹੋ ਜਿਹੇ ਸਰਦਾਰ ਯੋਧੇ ਸੀਗੇ ਜਿਹੜੇ ਆਪਸ ਵਿੱਚ ਲੜਦੇ ਸੀਗੇ, ਪਰ ਜਦੋਂ ਕੋਈ ਗੈਰ ਹਮਲਾ ਕਰਦਾ ਸੀ ਜਾਂ ਕਿਤੇ ਜੰਗ ਕਰਨੀ ਹੁੰਦੀ ਸੀਗੀ, ਉਸ ਵਕਤ ਉਹ ਇਕੱਠੇ ਹੋ ਜਾਂਦੇ ਸੀਗੇ। ਪਰ ਲੜਦੇ ਵੀ ਇਸ ਤਰ੍ਹਾਂ ਸੀਗੇ ਵੀ ਕਿਸੇ ਦੂਸਰੇ ਨੂੰ ਪਤਾ ਨਾ ਲੱਗੇ ਵੀ ਸਾਡੇ ਵਿੱਚ ਕੋਈ ਫੁੱਟ ਆ ਜਾਂ ਸਾਡੇ ਕੋਈ ਮਨ ਮੁਟਾਓ ਹੈਗਾ ਆ। ਉਸ ਚੀਜ਼ ਨੂੰ ਬੜਾ ਸੀਕਰੇਟ ਰੱਖਿਆ ਜਾਂਦਾ ਸੀ ਕਿ ਇਹਦਾ ਕੋਈ ਦੁਸ਼ਮਣ ਜਾਂ ਕੋਈ ਹੋਰ ਬੰਦਾ ਇਹਦਾ ਫਾਇਦਾ ਨਾ ਚੱਕ ਲਵੇ। ਉਸ ਵਕਤ ਇੰਨੇ ਸਿਆਣੇ ਲੋਕ ਹੁੰਦੇ ਸੀਗੇ, ਅੱਜ ਵਾਂਗੂ ਨਹੀਂ ਹੈ ਵੀ ਅਸੀਂ ਲੜ ਲੜ ਕੇ ਕੈਮਰਿਆਂ ਦੇ ਉੱਤੇ ਸਭ ਕੁਛ ਲੋਕਾਂ ਨੂੰ, ਦੁਨੀਆ ਨੂੰ ਦਿਖਾ ਰਹੇ ਹਾਂ ਵੀ ਸਾਡਾ ਜਲੂਸ ਕੱਢ ਰਹੇ ਹਾਂ ਅਸੀਂ ਆਪਣਾ। ਅਤੇ ਉਸ ਵਕਤ ਦੇ ਸਿਆਣੇ ਲੋਕਾਂ ਦਾ ਕਰਕੇ, ਬਹਾਦਰ ਲੋਕਾਂ ਦਾ ਕਰਕੇ, ਬਹਾਦਰੀ ਦੇ ਨਾਲ ਨਾਲ ਸਿਆਣਪ ਵੀ ਬਹੁਤ ਜ਼ਰੂਰੀ ਹੈ। ਅਤੇ ਇਹਨਾਂ ਨੇ ਰਾਜ ਜਿਹੜਾ ਕਾਇਮ ਕੀਤਾ ਸੀਗਾ, ਉਸ ਰਾਜ ਦੇ ਵਿੱਚ ਕੀ ਕੀ ਹੋਇਆ ਉਹ ਅਗਲੇ ਆਉਣ ਵਾਲੀਆਂ ਵੀਡੀਓ ਜਿਹੜੀਆਂ ਕੰਟੀਨਿਊ ਆਪਾਂ ਕਰਦੇ ਰਹਿਣਾ। ਅਤੇ ਜਿੰਨੀ ਕੁ ਜਾਣਕਾਰੀ, ਜੇ ਜ਼ਿਆਦਾ ਲੰਬੀ ਆਪਾਂ ਵੀਡੀਓ ਕਿਸੇ ਨੂੰ ਲੈ ਕੇ ਜਾਂਦੇ ਹਾਂ ਤਾਂ ਬੰਦਾ ਕਈ ਬੋਰ ਵੀ ਹੋਣ ਲੱਗ ਜਾਂਦੇ ਆ, ਵੀਡੀਓ ਖਤਮ ਨਹੀਂ ਹੁੰਦੀ, ਬਿਜੀ ਵੀ ਹੁੰਦੇ ਆ, ਪਰ ਆਹ ਵੀਡੀਓ ਆਪਣੇ ਬੱਚਿਆਂ ਨੂੰ ਜ਼ਰੂਰ ਸੁਣਾਇਓ। ਇਹਦੇ 'ਤੇ ਬਹੁਤ ਸਾਰੇ ਲੋਕਾਂ ਨੇ ਇਤਿਹਾਸ ਦੇ ਉੱਤੇ ਡੀਟੇਲ ਦੇ ਵਿੱਚ ਵੀ ਗਏ ਹੋਏ ਆ। ਆਪਾਂ ਇੰਨਾ ਜ਼ਿਆਦਾ ਡੂੰਘਾਈ 'ਚ ਡਿਟੇਲ ਦੇ ਵਿੱਚ ਜਾਵਾਂਗੇ ਤਾਂ ਲੋਕੀ ਬੋਰ ਹੋਣ ਲੱਗ ਜਾਂਦੇ ਆ। ਜਿਹੜੀਆਂ ਮੇਨ ਮੇਨ ਘਟਨਾਵਾਂ ਨੇ, ਮੇਨ ਮੇਨ ਉਸ ਟਾਈਮ ਦੀਆਂ ਮਸਲੇ ਸੀਗੇ, ਬੜੇ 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 ਹੈਪਨਡ ਹੋਏ ਨੇ, ਉਹਦੇ ਬਾਰੇ 'ਚ ਆਪਾਂ ਗੱਲ ਕਰਾਂਗੇ। ਫਿਰ ਜਦੋਂ ਮਹਾਰਾਜਾ ਰਣਜੀਤ ਸਿੰਘ ਰਾਜ ਦੇ ਉੱਤੇ ਬੈਠਦੇ ਆ, ਸਿੱਖ ਰਾਜ ਕਾਇਮ ਕਰਦੇ ਆ, ਇੱਕ ਦਿਨ ਉਹ ਸ਼ਿਕਾਰ ਖੇਡਣ ਜਾਂਦੇ ਆ ਅਤੇ ਨਾਲ ਉਹਨਾਂ ਦੇ ਇੱਕ ਮੁੱਛ ਫੁੱਟ ਗੱਭਰੂ ਜਵਾਨ ਹੁੰਦਾ ਹੈ ਜਿਹਦਾ ਨਾਂ ਸੀਗਾ ਹਰੀ ਸਿੰਘ।
ਹਰੀ ਸਿੰਘ ਜਦੋਂ ਇੱਕ ਸ਼ੇਰ ਇਲਾਕੇ 'ਚ ਆਉਂਦਾ ਸੀਗਾ, ਨਾਲ ਰਾਜਾ ਵੀ ਸੀ ਇੱਕ ਉਹਨਾਂ ਦੇ, ਹੋਰ ਵੀ ਤਿੰਨ ਚਾਰ ਰਾਜੇ ਸੀਗੇ, ਘੋੜਸਵਾਰ ਸੀਗੇ, ਫੌਜ ਵੀ ਥੋੜ੍ਹੀ ਬਹੁਤ ਆਪਣੇ ਨਾਲ ਲੈ ਕੇ ਗਏ ਸੀ ਸ਼ਿਕਾਰ ਖੇਡਣ ਵਾਸਤੇ। ਅਤੇ ਜਦੋਂ ਉਹਨਾਂ ਨੇ ਕਿਹਾ ਵੀ ਇੱਥੇ ਇੱਕ ਸ਼ੇਰ ਆਉਂਦਾ, ਗੁਫਾ ਦੇ ਵਿੱਚ ਰਹਿੰਦਾ ਉੱਥੇ ਜੰਗਲ ਦੇ ਵਿੱਚ, ਤਾਂ ਉਹ ਬਹੁਤ ਲੋਕਾਂ ਨੂੰ ਮਾਰ ਦਿੰਦਾ ਔਰ ਪਸ਼ੂਆਂ ਨੂੰ ਬਹੁਤ ਦਿੱਕਤ ਕਰ ਰਿਹਾ ਆਪਾਂ। ਉਸ ਵਕਤ ਜਦੋਂ ਰਾਜੇ ਨੇ ਆਪਣੇ ਦੂਸਰਾ ਰਾਜਾ ਜਿਹੜਾ ਸੀ ਸਿਪਾਹੀ ਉਹਨੇ ਭੇਜੇ, ਤਾਂ ਸ਼ੇਰ ਨੇ ਉਹਨਾਂ ਨੂੰ ਉੱਥੇ ਹੀ ਮਾਰ ਦਿੱਤਾ। ਅਤੇ ਫਿਰ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਵੀ ਯਾਰ ਇਹ ਮੈਂ ਆਪਣੇ ਸਿੰਘ ਭੇਜਦਾ, ਬੰਦੇ ਭੇਜਦਾ ਜਿਹੜੇ ਆ ਫੌਜ ਵਾਲੇ ਆ, ਉਹ ਜਾਣਗੇ। ਅਤੇ ਉਸ ਵਕਤ ਇੱਕ ਨੌਜਵਾਨ ਜਿਹੜਾ 17-18 ਸਾਲ ਦੀ ਉਮਰ ਦਾ ਸੀਗਾ, ਉਹ ਉਤਰਿਆ। ਉਹਨੇ ਕਿਹਾ ਵੀ ਕਿਸੇ ਫੌਜ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ, ਮੈਂ ਜਾਊਂਗਾ। ਜਦੋਂ ਸ਼ੇਰ ਦੇ ਨਾਲ ਉਹਦੀ ਝੜਪ ਹੁੰਦੀ ਹੈ, ਸ਼ੇਰ ਨੂੰ ਉਹਨੇ ਹੱਥਾਂ ਦੇ ਨਾਲ ਹੀ ਦੋਨੇ ਪਾਸਿਓਂ ਜਬਾੜਾ ਜਿਹੜਾ ਆ ਫੜ ਕੇ ਉਹ ਸ਼ੇਰ ਦਾ ਪਾੜ ਦਿੰਦਾ ਹੈ। ਥੱਲੇ ਵਾਲਾ ਜਬਾੜਾ ਜਿਹੜਾ ਸ਼ੇਰ ਦਾ ਲਮਕ ਜਾਂਦਾ ਹੈ। ਉਸ ਤੋਂ ਬਾਅਦ ਉਹ ਸ਼ੇਰ ਨੂੰ ਮਾਰਦਾ। ਅਤੇ ਇਹ ਦੇਖ ਰਹੇ ਸੀ ਮਹਾਰਾਜਾ ਰਣਜੀਤ ਸਿੰਘ ਆਪਣੇ ਘੋੜੇ 'ਤੇ ਬੈਠੇ, ਬੜੇ ਹੈਰਾਨ ਹੋਏ ਵੀ ਯਾਰ ਇੱਕ ਇੰਨੇ ਕੁ ਜਵਾਨ ਦੇ ਵਿੱਚ ਇੰਨੀ ਜਾਨ ਹੈ ਸਰੀਰ ਦੇ ਵਿੱਚ, ਜਿਹਨੇ ਸ਼ੇਰ ਦਾ ਜਿਹੜਾ ਮੁਕਾਬਲਾ ਕੀਤਾ। ਅਤੇ ਉਸ ਵਕਤ ਉਸ ਹਰੀ ਸਿੰਘ ਨੂੰ ਨਲੂਏ ਦਾ ਨਾਮ ਦਿੱਤਾ ਗਿਆ, ਜਿਹੜਾ ਸੀ ਸਾਡਾ ਜਰਨੈਲ ਹਰੀ ਸਿੰਘ ਨਲੂਆ। ਹਰੀ ਸਿੰਘ ਨਲੂਆ ਨਾਮ ਨਲੂਆ ਕਿਉਂ ਪਿਆ? ਨਲੂਆ ਇਸ ਕਰਕੇ ਪਿਆ ਕਿਉਂਕਿ ਜਿਹੜਾ ਇੱਕ ਰਾਜਾ ਹੋਇਆ ਸੀ ਪੁਰਾਣੇ ਟਾਈਮ ਦੇ ਵਿੱਚ, ਉਹਨੇ ਡੰਡੇ ਨਾਲ ਸ਼ੇਰ ਮਾਰਿਆ ਸੀਗਾ, ਉਹਦਾ ਬੜੀ ਮਸ਼ਹੂਰੀ ਹੁੰਦੀ ਸੀ ਹਿੰਦੁਸਤਾਨ ਦੇ ਵਿੱਚ, ਨਲੂਆ ਉਹਦਾ ਨਾਂ ਸੀਗਾ। ਇਸ ਕਰਕੇ ਉਹਦਾ ਨਲੂਆ ਨਾਂ ਨਾਲ ਜਿਹੜਾ ਇਹ ਲੱਗਿਆ ਸਾਡੇ ਜਿਹੜਾ ਸਿੱਖ ਜਰਨੈਲ ਸੀਗਾ ਹਰੀ ਸਿੰਘ ਨਲੂਆ। ਹਰੀ ਸਿੰਘ ਨਲੂਆ ਦੀ ਡਿਊਟੀ ਅਲੱਗ-ਅਲੱਗ ਜਗ੍ਹਾ 'ਤੇ ਲੱਗਦੀ ਰਹੀ ਹੈ ਔਰ ਬਹੁਤ ਪਿਆਰ ਕਰਦੇ ਸੀ ਹਰੀ ਸਿੰਘ ਨਲੂਏ ਨੂੰ, ਆਪਣਾ ਇੱਕ ਥੰਮ੍ਹ ਸਮਝਦੇ ਸੀਗੇ ਮਹਾਰਾਜਾ ਰਣਜੀਤ ਸਿੰਘ ਜੀ। ਫਿਰ ਇਸ ਤੋਂ ਬਾਅਦ ਰਾਜ ਦੇ ਵਿੱਚ ਕਾਫੀ ਲੜਾਈਆਂ ਵੀ ਹੋਈਆਂ, ਕਾਫੀ ਕੁਛ ਹੋਇਆ। ਜਦੋਂ ਅਹਿਮਦ ਸ਼ਾਹ ਅਬਦਾਲੀ ਨੂੰ ਮਹਾਰਾਜਾ ਜਿਹੜਾ ਆਪਣਾ ਚੜ੍ਹਤ ਸਿੰਘ ਸੀਗਾ, ਰਾਜਾ ਚੜ੍ਹਤ ਸਿੰਘ ਸੀ, ਰਾਜਾ ਹੀ ਕਹਿ ਸਕਦੇ, ਜਰਨੈਲ ਕਹਿ ਸਕਦੇ ਹੋ, ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਦਾ ਦਾਦਾ ਸੀਗਾ, ਜਦੋਂ ਉਹਨੇ ਭਜਾਇਆ ਉਹਨੂੰ, ਤਾਂ ਉਹ ਭੱਜਦਾ ਭੱਜਦਾ ਜਾਂਦਾ ਇੱਕ ਗੱਲ ਕਹਿ ਗਿਆ ਸੀਗਾ ਅਹਿਮਦ ਸ਼ਾਹ ਅਬਦਾਲੀ ਕਿ ਕੋਈ ਗੱਲ ਨਹੀਂ, ਮੈਂ ਤਾਂ ਚੱਲਿਆ ਹੁਣ ਅਫਗਾਨਿਸਤਾਨ, ਮੇਰਾ ਪੋਤਾ ਆਊਗਾ। ਤਾਂ ਉਸ ਟਾਈਮ ਚੜ੍ਹਤ ਸਿੰਘ ਨੇ ਵੀ ਕਿਹਾ ਸੀ, ਜੇ ਤੇਰਾ ਪੋਤਾ ਆਊਗਾ ਤਾਂ ਮੇਰਾ ਪੋਤਾ ਵੀ ਮੂਹਰੇ ਖੜ੍ਹਾ ਹੋਊਗਾ। ਉਸ ਵਕਤ ਜਦੋਂ ਬਾਅਦ ਵਿੱਚ ਇੱਕ ਹੈਪਨ ਹੁੰਦਾ ਕਿ ਜਦੋਂ ਅਹਿਮਦ ਸ਼ਾਹ ਅਬਦਾਲੀ ਦਾ ਜਿਹੜਾ ਪੋਤਾ ਆਇਆ ਸੀਗਾ ਕਿਲ੍ਹੇ ਦੇ ਵਿੱਚ, ਅਤੇ ਮਹਾਰਾਜਾ ਰਣਜੀਤ ਸਿੰਘ ਨੇ ਇਕੱਲੇ ਨੇ ਘੋੜੇ 'ਤੇ ਜਾ ਕੇ ਬਾਹਰ ਵੰਗਾਰਿਆ ਸੀਗਾ ਵੀ ਅਹਿਮਦ ਸ਼ਾਹ ਅਬਦਾਲੀ ਦਾ ਪੋਤਿਆ ਇੱਧਰ ਖੜ੍ਹਾ, ਚੜ੍ਹਤ ਸਿੰਘ ਦਾ ਪੋਤਾ ਵੰਗਾਰ ਰਿਹਾ ਤੈਨੂੰ।
ਤੇ ਇਸ ਤਰ੍ਹਾਂ ਦੇ ਬਹਾਦਰ ਸੀਗੇ ਸਾਡੇ ਉਹਨਾਂ ਟਾਈਮਾਂ ਦੇ ਵਿੱਚ। ਜੰਗਾਂ ਬਹੁਤ ਲੜੀਆਂ, ਨੁਕਸਾਨ ਵੀ ਬੜੇ ਝੱਲੇ, ਪਰ ਉਹ ਜਿਹੜਾ ਸਿੱਖ ਰਾਜ ਸੀਗਾ ਉਹ ਕਾਇਮ ਹੋਇਆ, ਜਿਹੜਾ ਅਖੀਰ ਤੇ ਜੂਨ 1839 ਤੱਕ ਉਹ ਸਾਡਾ ਰਾਜ ਚੱਲਿਆ। ਉਸ ਤੋਂ ਬਾਅਦ ਕਾਫੀ ਡੋਗਰਿਆਂ ਨੇ ਸਾਜ਼ਿਸ਼ਾਂ ਕੀਤੀਆਂ ਸਾਡੇ ਖਿਲਾਫ, ਬਹੁਤ ਕੁਝ ਹੋਇਆ। ਕਿਸ ਤਰ੍ਹਾਂ ਉਹ ਰਾਜ ਗਿਆ, ਆਉਣ ਵਾਲੀਆਂ ਕੱਲੀਆਂ ਕੱਲੀਆਂ ਵੀਡੀਓ ਦੇ ਵਿੱਚ ਥੋੜ੍ਹਾ ਥੋੜ੍ਹੀ ਡਿਟੇਲ ਤੁਹਾਨੂੰ ਮੈਂ ਦੱਸਦਾ ਜਾਊਂਗਾ। ਫਿਰ ਮਹਾਰਾਣੀ ਜਿੰਦਾਂ ਦੇ ਨਾਲ ਕੀ ਹੋਇਆ, ਉਹ ਵੀ ਮੈਂ ਆਉਣ ਵਾਲੇ ਟਾਈਮ ਦੇ ਵਿੱਚ ਹੀ ਤੈਨੂੰ ਦੱਸੂੰਗਾ। ਸਾਰੀ ਤੁਹਾਨੂੰ ਇਹ ਜਿਹੜੀ ਸਟੋਰੀ ਆ, ਸੌਰੀ, ਤੁਹਾਨੂੰ ਦੱਸਾਂਗਾ। ਮਹਾਰਾਜਾ ਰਣਜੀਤ ਸਿੰਘ ਜਿਹੜੇ ਸੀਗੇ, ਉਹ ਇੱਕ ਜਿਹੜੀ ਉਹਨਾਂ ਦਾ ਗੋਤ ਸੀਗਾ ਉਹ ਵੜੈਚ ਸੀਗਾ ਤੇ ਵੜੈਚ ਗੋਤ ਦੇ ਵਿੱਚੋਂ ਉਹਨਾਂ ਦਾ ਜਿਹੜਾ ਪਰਵਰਿਸ਼ ਸੀਗੀ ਵੜੈਚ। ਫਿਰ ਉਹਨਾਂ ਨੂੰ ਗੱਦੀ ਤੇ ਬਿਠਾਇਆ ਗਿਆ। ਕਿਸ ਤਰ੍ਹਾਂ ਧਿਆਨ ਸਿੰਘ ਡੋਗਰੇ ਨੇ ਜਾਂ ਡੋਗਰਿਆਂ ਨੇ ਇਹਨਾਂ ਦੇ ਖਿਲਾਫ ਸਾਜ਼ਿਸ਼ਾਂ ਕੀਤੀਆਂ ਗਈਆਂ, ਉਹ ਵੀ ਅਗਲੀ ਆਉਣ ਵਾਲੀ ਵੀਡੀਓ ਵਿੱਚ ਦੱਸੂਗਾ। ਅੱਜ ਥੋੜ੍ਹੀ ਜਿਹੀ ਝਾਤ ਜਿਹੜੀ ਤੁਹਾਨੂੰ ਇੱਕ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਬਾਰੇ, ਉਹਨਾਂ ਦੇ ਜਨਮ ਦੇ ਬਾਰੇ, ਉਹਨਾਂ ਦੇ ਬਚਪਨ ਦੇ ਬਾਰੇ ਦੇ ਵਿੱਚ ਮੈਂ ਦੱਸਿਆ ਤੇ ਹੋਪ ਹੈ ਕਿ ਤੁਹਾਨੂੰ ਪਸੰਦ ਆਊਗੀ। ਤੇ ਵੀਡੀਓ ਜ਼ਿਆਦਾ ਲੰਬੀ ਹੋਣ ਕਰਕੇ ਤਾਂ 2 ਘੰਟਿਆਂ ਦੀ ਵੀ ਬਣਾਈ ਜਾ ਸਕਦੀ ਹੈ, ਪਰ ਉਹਦੇ ਤੇ ਕੀ ਹੈ ਕਿ ਬਹੁਤ ਸਾਰੇ ਲੋਕ ਬੋਰ ਹੋ ਜਾਂਦੇ ਆ, ਵੀਡੀਓ ਨਹੀਂ ਦੇਖਦੇ। ਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਅਗਲੀ ਵੀਡੀਓ ਦੇ ਵਿੱਚ ਜਿਹੜੇ ਬਹੁਤ ਵੱਡੇ ਹੈਪਨ ਜਿਹੜੇ ਸੀਗੇ, ਕੀ ਕੀ ਹੋਇਆ, ਕਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਸਾਜ਼ਿਸ਼ ਕਰਦੇ ਰਹੇ, ਪਰ ਉਹਨਾਂ ਨੇ ਇੱਕ ਵੀ ਸਾਜ਼ਿਸ਼ ਜਿਹੜੀ ਡੋਗਰਿਆਂ ਦੀ ਚੱਲਣ ਨਹੀਂ ਦਿੱਤੀ। ਫਿਰ ਉਸ ਤੋਂ ਬਾਅਦ ਵਾਪਸ ਜਦੋਂ ਉਹਨਾਂ ਦਾ ਰਾਜ ਜਦੋਂ ਕਾਇਮ ਹੋ ਜਾਂਦਾ ਆ, ਡੋਗਰਿਆਂ ਦੀ ਇੱਕ ਨਹੀਂ ਚੱਲਦੀ ਧਿਆਨ ਸਿੰਘ ਵਰਗਿਆਂ ਦੀ, ਤੇ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਕੀ ਹੋਇਆ, ਜਦੋਂ ਉਹਨਾਂ ਦੀ ਮੌਤ ਹੋਈ ਆ ਉਸ ਵਕਤ ਕੀ ਹੋਇਆ, ਉਹ ਸਾਰੀ ਸਟੋਰੀ ਜਿਹੜੀ ਆ ਉਹ ਅਗਲੀ ਆਪਾਂ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਛੋਟੀ ਛੋਟੀਆਂ ਵੀਡੀਓ ਬਣਾ ਕੇ ਮੈਂ ਇਸੇ ਕਰਕੇ ਪਾ ਰਿਹਾ ਕਿ ਤੁਹਾਨੂੰ ਜ਼ਿਆਦਾ ਬੋਰ ਨਾ ਹੋਵੋ, ਤੁਸੀਂ ਵੀਡੀਓ ਨੂੰ ਧਿਆਨ ਨਾਲ ਸੁਣ ਸਕੋ। ਵੇਟ ਕਰੋ ਅਗਲੀ ਵੀਡੀਓ ਦੀ। ਧੰਨਵਾਦ, ਬਹੁਤ ਬਹੁਤ ਧੰਨਵਾਦ ਤੁਹਾਡਾ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਿਆ ਕਰੋ, ਅੱਗੇ ਵੀਡੀਓ ਪਹੁੰਚ ਸਕੇ ਲੋਕਾਂ ਤੱਕ, ਬੱਚਿਆਂ ਨੂੰ ਦਿਖਾਓ, ਉਹਨਾਂ ਨੂੰ ਹਿਸਟਰੀ ਦਾ ਪਤਾ ਲੱਗੇ, ਤੁਹਾਨੂੰ ਹਿਸਟਰੀ ਦਾ ਪਤਾ ਲੱਗੇ ਕੀ ਕੁਛ ਸੀਗਾ। YouTube ਦੇ ਉੱਤੇ ਬਹੁਤ ਸਾਰਿਆਂ ਲੋਕਾਂ ਨੇ ਆਪੋ ਆਪਣੀਆਂ ਰਾਇਆਂ ਜਿਹੜੀਆਂ ਦਿੱਤੀਆਂ ਆ, ਕਿਉਂਕਿ ਉਸ ਵਕਤ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਜਿਹੜਾ ਉਹਦੀ ਹਿਸਟਰੀ ਲਿਖੀ ਗਈ ਸੀਗੀ, ਉਹ ਜ਼ਿਆਦਾਤਰ ਇੱਕ ਨੌਨ ਮੁਸਲਿਮ ਜਿਹੜੇ ਹੈਗੇ, ਨੌਨ ਸਿੱਖ, ਜਿਹੜੇ ਕਿ ਸਿੱਖ ਨਹੀਂ ਸੀਗੇ, ਇੱਕ ਗੋਰਾ ਸੀਗਾ, ਇੱਕ ਮੁਸਲਮਾਨ ਸੀਗਾ, ਉਹਨਾਂ ਨੇ ਇਹ ਹਿਸਟਰੀ ਨੂੰ ਲਿਖਿਆ ਸੀਗਾ। ਤੇ ਜਦੋਂ ਦੂਸਰਾ ਬੰਦਾ ਕਿਸੇ ਚੀਜ਼ ਦੀ ਸਿਫਤ ਕਰਦਾ ਜਾਂ ਲਿਖਦਾ, ਉਹ ਕਦੇ ਗਲਤ ਨਹੀਂ ਲਿਖਦਾ। ਤੇ ਇਸ ਕਰਕੇ ਹਿਸਟਰੀ ਜਿਹੜੀ ਹੈ ਉਹ ਕਦੇ ਵੀ, ਇੱਕ ਦੂਜੀ ਗੱਲ ਇਹ ਵੀ ਹੈ ਵੀ ਹਿਸਟਰੀ ਆਪਣੇ ਆਪ ਨੂੰ ਇੱਕ ਵਾਰ ਦੁਹਰਾਉਂਦੀ ਜ਼ਰੂਰ ਹੈ, ਅੱਜ ਨਹੀਂ 200 ਸਾਲ ਨੂੰ ਜ਼ਰੂਰ ਦੁਹਰਾਊਗੀ। ਸਿੱਖਾਂ ਨੂੰ ਇਹ ਆਸ ਨਹੀਂ ਛੱਡਣੀ ਚਾਹੀਦੀ ਵੀ ਸਾਡੇ ਰਾਜ ਜਿਹੜਾ ਆ ਵਾਪਸ ਆਊਗਾ। ਬਿਲਕੁਲ ਪਰਮਾਤਮਾ ਕਿਰਪਾ ਕਰਨਗੇ, ਰਾਜ ਵਾਪਸ ਆਊਗਾ। ਫਿਲਹਾਲ ਇਹ ਜਿਹੜਾ ਸਾਡਾ ਪੰਜਾਬ ਹੈ, ਪੰਜਾਬ ਦੇ ਉੱਤੇ ਵੀ ਬਹੁਤ ਸਾਰੇ ਇਹੋ ਜਿਹੇ ਚੋਲੇ ਪਾ ਕੇ ਜਿਨ੍ਹਾਂ ਨੇ ਆਪਣੇ ਆਪ ਨੂੰ ਸ਼ੇਰੇ ਪੰਜਾਬ ਦਾ ਖਿਤਾਬ ਵੀ ਲੈ ਲਿਆ ਔਰ ਪੰਜਾਬ ਦਾ ਕਿਵੇਂ ਘਾਣ ਕੀਤਾ, ਇਹਨਾਂ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਲੱਗੂਗਾ ਕਿ ਸ਼ੇਰੇ ਪੰਜਾਬ ਕਿਹੋ ਜਿਹਾ ਸੀਗਾ।
ਜਿਨ੍ਹਾਂ ਨੇ ਝੂਠਾ ਸ਼ੇਰੇ ਪੰਜਾਬ ਦਾ ਖਿਤਾਬ ਲੈ ਕੇ ਔਰ ਬਾਅਦ ਵਿੱਚ ਕੀ ਕੁਛ ਸਾਡੀ ਨਸਲ ਕੁਸ਼ੀ ਵੀ ਕਰਵਾਈ, ਸਾਰਾ ਕੁਛ ਕੀਤਾ, ਉਹ ਵੀ ਤੁਹਾਨੂੰ ਅਗਲੀ ਆਉਣ ਵਾਲੀਆਂ ਵੀਡੀਓਆਂ ਦੇ ਵਿੱਚ ਮਿਲੂਗਾ। ਇਸ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਿਓ, ਸੁਣਿਓ, ਅੱਗੇ ਬੱਚਿਆਂ ਨੂੰ ਸੁਣਾਓ। ਅੱਗੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਦਾ। ਅੱਗੇ ਇਸੇ ਲੜੀ ਨੂੰ ਸ਼ੁਰੂ ਕਰਾਂਗੇ। ਅੱਜ ਥੋੜ੍ਹੀ ਜਿਹੀ ਮੋਟੀ ਮੋਟੀ ਡੀਟੇਲ ਜਿਹੜੀ ਸੀ ਮੈਂ ਮਹਾਰਾਜਾ ਸਾਹਿਬ ਦੇ ਬਾਰੇ ਦੱਸਣੀ ਚਾਹੁੰਦਾ ਸੀਗਾ। ਤੇ ਧੰਨਵਾਦ ਆ ਜੀ ਤੁਹਾਡਾ ਵੀਡੀਓ ਦੇਖਣ ਦਾ।